ਪਹਿਲਾ ਸਭ ਤੋਂ ਪਹਿਲਾਂ ਸਾਰਿਆਂ ਨੂੰ ਜੈ ਗੁਰਦੇਵ ਜੈ ਕਾਨਕੁਰ ਜੈ ਪੀਮ ਜੈ ਭਾਰਤ ਜੈ ਵਾਲਮੀਕੀ ਹਰਿ ਗੋਬਿੰਦ ਜੀ ਸਾਡੇ ਸ਼੍ਰੀ ਗੁਰੂ ਅਰਬਿਦਾਸ ਮਹਾਰਾਜ ਦਾ ਜਿਹੜਾ ਸਥਾਨ ਹੈ ਜੋ 1999 ਦੇ ਵਿੱਚ ਚੰਡੀਗੜ੍ਹ ਦੇ ਵਿੱਚ ਜਿਹੜੀ ਪੰਜਾਬ ਦੀ ਸਾਡੀ ਰਾਜਧਾਨੀ ਹੈ ਜਿੱਥੇ ਵਿਕਾਸਨਗਰ ਮੌਲੀ ਜਾਗਰਣ ਦੇ ਵਿੱਚ ਜਿਹੜਾ ਗੁਰੂ ਅਰਬਿਦਾਸ ਮਹਾਰਾਜ ਦਾ 24-25 ਸਾਲ ਪੁਰਾਣਾ ਜਿਹੜਾ ਗੁਰੂ ਘਰ ਆ ਉਹਨੂੰ ਜਿਹੜਾ 2006 ਦੇ ਵਿੱਚ ਵੀ ਇਹ ਮੁੱਦਾ ਉੱਠਿਆ ਸੀ 2009 ਦੇ ਵਿੱਚ ਉੱਠਿਆ ਹੁਣ 24 ਜੀ ਜਾ ਕੇ ਜਿਹੜਾ ਨੋਟੀਫਿਕੇਸ਼ਨ ਆ ਕਾਰਪੋਰੇਸ਼ਨ ਚੰਡੀਗੜ੍ਹ ਨੇ ਸਾਡੇ ਗੁਰੂ ਘਰਾਂ ਦੇ ਬਾਹਰ ਲਾਇਆ ਉਸ ਤੋਂ ਬਾਅਦ 58 ਸੈਕਟਰ ਵਿੱਚ ਵੀ ਗੁਰੂ ਅਰਜਨ ਦੇਵ ਮਹਾਰਾਜ ਦਾ ਹਸਤਾਨ ਆ ਉੱਥੇ ਵੀ ਜਿਹੜਾ ਨੋਟੀਫਿਕੇਸ਼ਨ ਲਾਇਆ ਗਿਆ ਅਤੇ ਸੱਤ ਜਿਹੜੇ ਮੰਦਰ ਆ ਭਗਵਾਨ ਬਾਲੀ ਮਹਾਰਾਜ ਦੇ ਆ ਉਹਨਾਂ ਦੇ ਵੀ ਜਿਹੜਾ ਮੰਦਰਾਂ ਦੇ ਬਾਹਰ ਨੋਟੀਫਿਕੇਸ਼ਨ ਲਾਇਆ ਗਿਆ ਉਸ ਤੋਂ ਬਾਅਦ ਮੌਕੇ ਤੇ ਜਾ ਕੇ ਉਥੇ 30 ਤਰੀਕ ਦੀ ਮੀਟਿੰਗ ਦਾ ਜਿਹੜਾ ਅਸੀਂ ਤੈਅ ਕੀਤਾ ਸੀ ਸਾਡੇ ਸ੍ਰੀ ਗੁਰੂ ਅਰਜਨ ਦੇਵ ਸਾਧੂ ਸੰਪੰਦਾ ਸਾਡੀ ਦੇ ਪੰਜਾਬ ਪ੍ਰਧਾਨ 187 ਕੁਲਵੰਤਰਾ ਮਹਾਰਾਜ ਜੀ ਇਹਨਾਂ ਨਾਲ ਵਿਚਾਰ ਵਟਾਂਦਰਾ ਕਰਕੇ ਉਹ ਤੇ 30 ਤਰੀਕ ਦੀ ਜਿਹੜੀ ਮੀਟਿੰਗ ਆ ਉਹ ਫਿਕਸ ਕੀਤੀ ਗਈ ਅਤੇ ਮਹਾਰਾਜ ਜੀ ਨੇ ਸਾਰੇ ਮਹਾਪੁਰਸ਼ਾਂ ਨੂੰ ਬੇਨਤੀ ਕੀਤੀ ਸੀ ਸ੍ਰੀ ਗੁਰਦਾਸ ਸਾਹਿਬ ਦਾ ਸਾਡੀ ਦੇ ਸਾਡੇ ਬਾਬਾ ਜੀ ਗਿਆਨ ਜੀ ਸਨ ਗੁਬਿੰਦਰਪਾਲ ਜੀ ਸਰਦਾਰ ਸਿੰਘ ਜੀ ਸਾਡੇ ਪੰਡਵਾ ਡੇਰੇ ਤੋਂ ਸਾਡੇ ਗੁਰਦੀਪ ਸਿੰਘ ਜੀ ਮਹਾਰਾਜ ਦੇਸ ਰਾਜ ਜੀ ਮਹਾਰਾਜ ਸਾਰੇ ਮਹਾਪੁਰਸ਼ਾਂ ਨਾਲ ਗੱਲਬਾਤ ਹੋਈ ਉਹਨਾਂ ਨੇ ਆਪਣੀ ਸੰਗਤਾਂ ਨੂੰ ਪੀਲ ਕੀਤੀ ਅਤੇ ਆਵਾਦਾਨ ਮਹਾਰਾਜ ਦੇ ਸੰਤ ਜਿਹੜਾ ਨਿਰਮਲ ਸਿੰਘ ਜੀ ਆ ਉਹਨਾਂ ਨੇ ਵੀ ਕਿਹਾ ਸੋ 108 ਸਤਿ ਨੰਨਜੰਦਾ ਜੀ ਮਹਾਰਾਜ ਡੇਰਾ ਸਾਟਕਣ ਬੱਲਾ ਜੋ ਰਵਿਦਾਸੀਆ ਸਮਾਜ ਤੁਹਾਡੇ ਤੁਰਾ ਵੀ ਹਨ ਜੋ ਭਾਰਤ ਤੋਂ ਬਿਤੇ ਪੂਰੇ ਦੇਸ਼ ਵਿਦੇਸ਼ ਵਿੱਚ ਅਮਰਤ ਬਾਣੀ ਦਾ ਪ੍ਰਚਾਰ ਪ੍ਰਸਾਰ ਡੇਰਾ ਸਾਟਕਣ ਬੱਲਾ ਦੇ ਰਹਿਣਵਾਈ ਚ ਹੋ ਰਿਹਾ ਮਹਾਰਾਜ ਨੇ ਵੀ ਦੱਸਿਆ ਵੀ 30 ਤਰੀਕ ਦੀ ਮਿਤੀ ਰੱਖੀ ਆ ਤੇ ਸਾਡੇ ਬਹੁਤ ਸਤਿਕਾਰਯੋਗ ਅੰਕਲ ਜਿਮਾ ਜੀ ਉਹਨਾਂ ਨੇ ਜਿੰਨੇ ਸਾਡੇ ਡੇਰੇ ਦੇ ਸੇਵਾਦਾਰ ਸੀ ਜਿੰਨੇ ਸੰਗਤਾਂ ਉਹਨਾਂ ਸਾਰਿਆਂ ਨੂੰ ਕਿਹਾ ਵੀ ਤੁਸੀਂ ਸਾਰੇ ਜਣੇ ਆ ਜਿਹੜੇ ਮੁਹੱਲੀ ਬੇਰਕਾ ਚੌਂਗ ਦੇ ਨਾਲ ਜਿਹੜਾ ਗਾਣਾ ਮੰਡੀ ਵਿੱਚ ਪਹੁੰਚਣਾ ਸੋ ਸਾਰੀਆਂ ਸੰਗਤਾਂ ਜਿਹੜੀਆਂ ਸਿੱਧੀਆਂ ਉੱਥੇ ਪਹੁੰਚੀਆਂ ਸੋ ਅੱਜ ਚੱਕ ਕੀਮਤਾਂ ਅਸੀਂ ਕਿਹਾ ਸੀ ਜਿਲ੍ਹਾ ਜਲੰਧਰ ਜਿਲ੍ਹਾ ਹੁਸ਼ਿਆਰਪੁਰ ਤੇ ਜਿਲ੍ਹਾ ਕਪੂਰਥਲੇ ਸੰਗ ਜਿਹੜੀ ਆ ਇਹਨਾਂ ਕੋ ਗੱਡੀਆਂ ਦਾ ਸਾਧਨ ਹੈਗੇ ਉਹ ਪਹੁੰਚਣ ਜਿਨ੍ਹਾਂ ਕੋ ਨਹੀਂ ਹੈਗੇ ਉਹਨਾਂ ਲਈ ਅਸੀਂ ਜਿਹੜਾ 20 ਬੱਸਾਂ ਕੀਤੀਆਂ ਸੀ ਜਿਨ੍ਹਾਂ ਦੇ ਵਿੱਚੋਂ 5 ਬੱਸਾਂ ਦੀ ਸੇਵਾ ਜਿਹੜੀ ਆ ਗਲੋਬਲ ਅਰਬਦਾਸੀਆ ਔਰਗੇਨਾਈਜੇਸ਼ਨ ਜੋ ਇਟਲੀ ਅਤੇ ਯੂਰਪ ਦੀਆਂ ਸਾਰੀਆਂ ਸੁਭਾਵਾਂ ਜਿੰਨੀਆਂ ਸ਼੍ਰੀ ਗੁਰੂ ਅਰਬਦਾਸ ਮਹਾਰਾਜ ਮੰਨਣ ਵਾਲੀਆਂ ਉਹਨਾਂ ਨੇ 5 ਸੇਵਾ 5 ਬਸਾਂ ਦੀ ਸੇਵਾ ਕੀਤੀ ਤੇ ਪੰਜ ਜਿਹੜਾ ਯੂਆਈ ਕਮੇਟੀ ਤੇ ਜਿਹੜੇ ਰਾਮਪਾਲ ਜੀ ਆ ਉਹਨਾਂ ਦੀ ਸਮੁੱਚੀ ਟੀਮ ਨਿਰਮਲ ਜੀ ਆ ਸ਼ਿਰੂਦਾਸ ਸਭਾ ਤੇ ਹੋਰ ਜਿਹੜੇ ਯੂਆਈ ਕਮੇਟੀ ਦੇ ਸਾਰੇ ਮੈਂਬਰ ਆ ਉਹਨਾਂ ਨੇ ਬਸ ਜਿਹੜੀ 5 ਸੇਵਾ ਜਿਹੜੀ 5 ਬਸਾਂ ਦੀ ਸੇਵਾ ਕੀਤੀ ਤੇ ਬਾਕੀ ਜਿਹੜੀਆਂ 10 10 ਬਸਾਂ ਆ ਉਹ ਸ਼੍ਰੀ ਗੁਰੂਦਾਤਾ ਟਾਈਗਰ ਫੋਰਸ ਵੱਲੋਂ ਜਿਹੜਾ ਅਸੀਂ 10 ਬਸਾਂ ਦੀ ਜਿਹੜੀ ਆਪਣੀ ਜ਼ਿੰਮੇਵਾਰੀ ਤੇ ਜਿਹੜੀਆਂ ਬਸਾਂ ਜਿਹੜੇ ਸਾਡੇ ਨਾਲ ਜੁੜੇ ਆ ਇਕੱਲੇ ਆਪਣੇ ਟਾਈਗਰ ਫੋਰਸ ਦੇ ਨਹੀਂ ਬਹੁਤ ਜਿਹੜੇ ਦੂਜੇ ਕਾਸਟ ਦੇ ਲੋਕ ਸੀਗੇ ਉਹਨਾਂ ਨੇ ਸਾਨੂੰ ਜਿਹੜਾ ਫੰਡ ਦਿੱਤਾ ਕਿਸ ਨੇ 2000 ਕੇ ਨੇ 5000 ਕੇ ਨੇ 6000 ਕਿਸ ਨੇ ਪਾਣੀ ਦਾ ਕਿਸ ਨੇ ਕੁਝ ਉਹਨਾਂ ਨੇ ਇਹ ਕਿਹਾ ਵੀ ਤੁਸੀਂ ਸਾਡਾ ਨਾਮ ਜੜਾਇਆ ਉਹ ਅਸੀਂ ਤੁਹਾਨੂੰ ਮੰਨਦੇ ਹਾਂ ਗੁਰਬ达ਰ ਟੈਗਰ ਫੋਰਸ ਦੇ ਮੈਂਬਰਾਂ ਨੂੰ ਮੰਨਦੇ ਹਾਂ ਸਾਡਾ ਤੁਸੀਂ ਨਾਂ ਨਹੀਂ ਲੈਣਾ ਉਹ ਜਿਹੜੀਆਂ 10 ਬਸਾਂ ਦੀ ਸੇਵਾ ਸੀਗੀ ਉਹਨਾਂ ਨੇ ਗੋਪਤ ਜਿਹੜਾ ਰੱਖਿਆ ਵੀ ਸਾਡਾ ਨਾਂ ਨਹੀਂ ਬੋਲਣਾ ਜੀ ਗੁਰਦਾਸ ਸਭਰਾਜ ਜੀ ਜੈ ਮੈਂ ਉਹਨਾਂ ਦਾ ਤਹਿ ਦਿਲੋਂ ਧੰਨਵਾਦ ਵੀ ਕਰਦਾ ਅਤੇ ਸਾਰੇ ਮਹਾਪੁਰਸ਼ਾਂ ਦਾ ਵੀ ਉਗੀ ਚਿੱਟੀ ਤੋਂ ਸਾਡੇ ਵਾਲਮੀ ਮਹਾਰਾਜ ਦੇ ਜਿਹੜੇ প্রচার ਕਰ ਰਿਹਾ ਸੰਤ ਪ੍ਰਗਟਨਾ ਜੀ ਉਹਨਾਂ ਨੇ ਵੀ ਸੰਗਤਾਂ ਨੂੰ ਪੀਰ ਕੀਤੀ ਸੀ ਤੇ ਅੰਮ੍ਰਿਤਸਰ ਦੇ ਵਿੱਚ ਸੰਤ ਗਿਧਾਰੀਨਾਥ ਜੀ ਜੋ ਵਾਰਮਿੰਗ ਮਹਾਰਾਜ ਦੇ ਆਸ਼ਰਮ ਦਾ ਚਲਾਉਂਦੇ ਪਿਆ ਉਹਨਾਂ ਨੇ ਵੀ ਜਿਹੜੀਆਂ ਸੰਗਤਾਂ ਸਿੱਧੀਆਂ ਜਿਹੜੀਆਂ ਭੇਜੀਆਂ ਉੱਥੇ ਕੋਸ਼ਿਸ਼ ਕੀਤੀ ਆ ਵੀ ਸੱਚ ਨਾਲ ਪਹੁੰਚ ਗਏ ਸੋ ਅੱਜ ਜਿਹੜਾ ਪੂਰੇ ਪੰਜਾਬ ਦੇ ਹਰ ਜ਼ਿਲ੍ਹੇ ਵਿੱਚੋਂ ਮੁਰਵਿਦਾਰ ਟੈਕਟਰ ਤੇ ਫੋਰਸ ਦੇ ਸਾਰੇ ਜਿਹੜੇ ਅਹੁਦੇਦਾਰ ਆ ਚਾਹੇ ਉਹ ਬਟਾਲੇ ਤੋਂ ਆ ਚਾਹੇ ਫਿਰੋਜ਼ਪੁਰ ਤੋਂ ਆ ਚਾਹੇ ਫਾਜ਼ਿਲਕਾ ਤੋਂ ਆ ਚਾਹੇ ਪਠਾਨਕੋਟ ਤੋਂ ਆ ਹਰ ਜ਼ਿਲ੍ਹੇ ਦੇ ਵਿੱਚੋਂ ਜਿਹੜੇ ਆ ਜਿੰਨੀ ਉਹਨਾਂ ਦੀ ਸ਼ਾਮ ਤੱਕ ਯੂਨੀ ਮਤਾਬ ਜਿਹੜੇ ਸਾਰੇ ਸਾਥੀ ਇੱਥੇ ਪਹੁੰਚ ਰਹੇ ਆ। ਸੋ ਅੱਜ ਮੈਂ ਇਸ ਗੱਲ ਨੂੰ ਮੰਨਦਾ ਵੀ ਜਿਹੜੇ ਲੋਕ ਜੁੜੇ ਆ ਉਹ ਕਿਸੇ ਨਿੱਜੀ ਕਿਸੇ ਬੰਦੇ ਨਾਲ ਨਹੀਂ ਇਹ ਜਿੰਨੇ ਵੀ ਸਾਡੇ ਮਹਾਂਪੁਰਸ਼ਾਂ ਦੇ ਡੇਰੇ ਆ ਉਹਨਾਂ ਦੇ ਨਾਲ ਜੁੜੇ ਆ ਤੇ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਨਾਮ ਦੇ ਉੱਪਰ ਜਿਹੜੇ ਸਾਰੇ ਲੋਕ ਅਜ ਇਕੱਤਰਤ ਹੋਇਆ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਆ ਵੀ ਜਿਹੜਾ ਸੰਘਰਸ਼ ਆ ਬੜਾ ਵੱਡੇ ਸੰਘਰਸ਼ ਆ ਅੱਜ ਹੋਇਆ ਦਾ ਸੋ ਚੰਡੀਗੜ੍ਹ ਦੀ ਧਰਤੀ ਦੇ ਉੱਪਰ 10000 ਤੋਂ ਉੱਪਰ ਬੰਦਾ ਜਿਹੜਾ ਉੱਥੇ ਇਕੱਠ ਜਿਹੜਾ ਉਹ ਅੱਜ ਦੇਖਣ ਨੂੰ ਮਿਲੂਗਾ ਉਹ ਇਹ ਸਾਡੇ ਗੁਰੂ ਵੀ ਦਾਸ ਮਹਾਰਾਜ ਦੇ ਨਾਮ ਬੈਨਰ ਥੱਲੇ ਭਗਵਾਨ ਬਾਲੀ ਮਹਾਰਾਜ ਦੇ ਬੈਨਰ ਥੱਲੇ ਅਤੇ ਜਿਹੜੇ ਸ਼੍ਰੀ ਗੁਰੂ ਦਾਸ ਸਾਧੂ ਸੰਪੰਦਾ ਸੋਸਾਇਟੀ ਨੀਰਾ ਸਾਸ਼ਣ ਬੱਲਾ ਅਤੇ ਸਾਰੇ ਜਿਹੜੇ ਸਾਥੀ ਹੋਸ਼ਿਆ ਚਾਹੇ ਆਸ਼ਰਮ ਤੋਂ ਭਗਵਾਨ ਬਾਲੀ ਮਹਾਰਾਜਰੋਂ ਤੋਂ ਸਾਰਿਆਂ ਦਾ ਸੰਤਾ ਦਾ ਤਹਿ ਦਿਲੋਂ ਧੰਨਵਾਦ ਕਰਦੇ ਆ ਇਹ ਇਦਾਂ ਹੀ ਆਪਾਂ ਕਹਿੰਦੇ ਆ ਵੀ ਜਦੋਂ ਕਿਸੇ ਢੀਡ ਪੈਂਦੀ ਆ ਵੀ ਆਪਾਂ ਸਾਰੇ ਜਣੇ ਹਰ ਦਿਨ ਬੈਨਰ ਥੱਲੇ ਭਗਵਾਨ ਵਾਲੀ ਮਹਾਰਾ ਦੇ ਬੈਨਰ ਥੱਲੇ ਇਦਾਂ ਇਕੱਤਰ ਹੋ ਗਏ ਆਪਾਂ ਅੱਗੇ ਜੜੀਏ ਹੁਣ ਆਪਾਂ ਦੂਰਾ ਵੀ ਦਾਜ਼ਮਾਨ ਅਧਿਕਾਰੀ ਲਾ ਕੇ ਜਿਹੜਾ ਆਪਾਂ ਇੱਥੋਂ ਜਿਹੜਾ ਚੱਕੀਪਿੰਡ ਪਗਵਾੜੇ ਤੋਂ ਚੱਲ ਕੇ ਆਪਾਂ ਮੁਹੱਲੀ ਜਿਹੜਾ ਬੇਰਕਾ ਚੋਂਗੇ ਔਰ ਇਹ ਨਾਲ ਅਨਾਜ ਮੰਡੀ ਸਾਡੇ ਇੰਟੀਜ਼ਰ ਕਰ ਰਹੇ ਆ ਉਹ ਉੱਥੇ ਪੁੱਛਣਾ ਤੇ 12 1 ਵਜੇ ਜਿਹੜੀ ਮੀਟਿੰਗ ਆ ਉਹ ਚੰਡੀਗੜ੍ਹ ਸ਼ੁਰੂ ਕਰਨੀ ਆ ਸੋ ਸਾਰੇ ਜਿਹੜੇ ਸਾਥੀ ਤੇ ਪਹੁੰਚੇ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਸਾਰਿਆਂ ਨੂੰ ਜੈ ਗੁਰਦੇਵ ਜੈ ਗੁਰਦੇਵ ਜੈ ਜੈ ਭੀਮ ਜੈ ਭਾਗ ਜੈ ਵਾਲਮੀਕੀ ਹਰਿ ਹਰਿ ਜੋ ਬਲੇ 100 ਰੁਪਏ ਸਰਦਾਰ ਸਮਰਾਜ ਕੀ